ਉਦਲੇ ਅਸੀਂ ਦੀਵਿ ਦਿਸ਼ਾ ਦਾ 25 ਦਿਨ ਪਹਿਲਾਂ ਸਟਾਰਟ ਕਰ ਦਿੱਤੇ ਨੇ ਬਣਾਉਣੇ ਕਿਉਂਕਿ ਸਾਨੂੰ ਸਾਰੇ ਸ਼ਹਿਰਾਂ ਦੇ ਪੁਤਲੇ ਤਿਆਰ ਕਰਨੇ ਹੁੰਦੇ ਨੇ ਸਾਰੇ ਸ਼ਹਿਰਾਂ ਦੇ ਹੋਟਲ ਹੁੰਦੇ ਸਾਡੇ ਲਵੇ ਤੇ ਆਪਣਾ ਵੀ ਸਾਨੂੰ ਕੰਮ ਐ ਐਟ ਅ ਟਾਈਮ ਸਾਨੂੰ ਰੈਡੀ ਕਰਕੇ ਦੇਣਾ ਪੈਂਦਾ ਹੈ ਨੂੰ ਲੈ ਕੇ ਇੱਕ ਦੀ ਸਮਾਨ ਕਾਫੀ ਪਹਿਲਾਂ ਨਾਲ ਪਹਿਲਾਂ ਨਾਲ ਬਹੁਤ ਮਹਿੰਗਾ ਹੋ ਚੁੱਕਿਆ ਸਮਾਨ ਸਰਕਾਰ ਤੋਂ ਕੋਈ ਮੰਗ ਕਰ ਦਿਓ ਸਰਕਾਰ ਤੋਂ ਤਾਂ ਹੀ ਮੰਗ ਕਰਦੇ ਵੀ ਜਿਵੇਂ ਵੀ ਦੁਸ਼ਹਿਰਾ ਉਸ ਨੂੰ ਮਨਾਇਆ ਜਾਂਦਾ ਤਾਂ ਵਧੀਆ ਢੰਗ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਮਨਾਇਆ ਜਾਵੇ ਵਧੀਆ ਤਰੀਕੇ ਨਾਲ ਰਾਵਣ ਦੇ ਗੁੱਤਲੇ ਦੀ ਤਿਆਰ ਕਰਨ ਲੱਗੇ ਹੋਏ 10 ਦਿਨ ਦੀ 12 12 13 ਬੰਦੇ ਲੱਗੇ ਨੇ ਸਾਡੇ ਨਾਲ ਵਧੀਆ ਰਾਤ ਨੂੰ ਕੰਮ ਕਰਦੇ ਆ ਜੀ ਮਤਲਬ ਇਹਨਾਂ ਪਾ ਇਸ ਵਾਰ ਜੀ ਸੂਰੂਰ ਵਾਲੀ ਕੋਠੀ ਵਾਲਿਆਂ ਨੇ ਸਾਨੂੰ ਆਰਡਰ ਦਿੱਤਾ ਹੀ ਰਾਵਣ ਤਿੰਨ ਰਾਵਣ ਬਣਾਉਣ ਦਾ ਵੀ ਕੋਈ ਸਪੈਸ਼ਲ ਤਰੀਕੇ ਨਾਲ ਆਰਾਵਣ ਬਣਾਓ ਵੀ ਜਿਹੜੀ ਦੂਰੀ ਸ਼ਹਿਰ ਦੇ ਲੋਕ ਘੜ ਘੜ ਦੇਖਣ ਵੀ ਵਾਹ ਗਿਆ ਦੁਸ਼ਹਿਰਾ ਹੈ ਆ ਵੀ ਇਹ ਦੁਸ਼ਹਿਰਾ ਅੱਜ ਪਹਿਲੀ ਵਾਰ ਦੇਖਿਆ ਇੰਨੇ ਸਾਲਾਂ ਦਾ ਕਦੇ ਸਾਡੇ ਨੇ ਇਹ ਦੁਸ਼ਹਿਰਾ ਦੇਖਿਆ ਨਹੀਂ ਹੈਗਾ ਇਸ ਵਾਰ ਦੇਖਣ ਨੂੰ ਚੀਜ਼ ਮਿਲਨੀ ਆਈ ਜੋ ਰਾਵਣ ਦਾ ਰਾਵੋ ਗਈ ਵੀ ਰਾਵਣ ਨਾਲ ਵਿੱਚ ਖੜੂ ਆ ਜੀ ਜਿਹੜੇ ਦੋ ਸਾਈਡਾਂ ਵਾਲੇ ਹੋਣਗੇ ਜੀ ਉਹ ਜੋ ਘੁੰਮਣਗੇ ਜੀ ਉਹ ਲੋਕਾਂ ਨੂੰ ਫੀਲ ਕਰਦੇ ਵੀ ਦੁਸ਼ਹਿਰੇ ਆਉਣਾ ਜੀ ਦੇਖਣ ਵੀ ਦੇਖਣ ਬਾਅਦ ਤੋਂ ਬਾਅਦ ਘਾਟੋ ਸਾਡੇ ਸਾਈਡ ਦੇ ਵਿੱਚ ਜਿੰਨੇ ਲਵੇ ਨੇੜੇ ਪਿੰਡ ਨੇ ਸਾਰੇ ਸਾਡੇ ਸ਼ਹਿਰ ਜਾਣ ਦੇਖਣ ਵੀ ਆ ਆ ਕੀ ਗੱਲਬਾਤ ਹੋ ਰਹੀ ਹੈਗੀ ਆ ਅਸੀਂ 1 ਮਿੰਟ ਪਹਿਲਾਂ ਹੀ ਪੁਤਲੇ ਤਿਆਰ ਕਰਨੇ ਦੁਸ਼ਹਿਰਾ ਸ਼ੁਰੂ ਕਰ ਦਿੰਨੇ ਆ ਰਾਵਣ ਬਣਾਉਣੇ ਮੁਨਾਫਾ 70000 ਰੁਪਏ ਹੀ ਠੇਕਾ ਮਾਰਦੇ ਆ 30 30000 ਰੁਪਏ ਬਚ ਜਾਂਦਾ ਪੰਜਾਬ ਦੇ ਸੰਗਰੂਰ ਜੀ ਸਨਾਮ আহমেদਗੜ ਅਮਰਗੜ ਮਲੋਧ ਹੋਰ ਚੰਡੀਗੜ Shimla ਇਹ ਸਾਰੇ ਸਾਈਡ ਦੇ ਅਸੀਂ ਪੁਤਲੇ ਬਣਾ ਰਹੇ ਹਾਂ ਸਪੈਸ਼ਲ ਪੁਤਲਾ ਬਣਾ ਰਹੇ ਹਾਂ ਰਸ ਦੇ ਵਿੱਚ ਖੜਾ ਕਰਾਂਗੇ ਉਹਨੂੰ ਵਾਰੇ ਸੰਗਵਾਰੀ ਕੋਥੀ ਆ ਕੋਥੀ ਵਾਰੇ ਜਿਹੜੇ ਕਮੇਟੀ ਆ ਰਾਮ ਵੀ ਲਾਇਆ ਗਿਆ ਇਸ ਵਾਰ 26 27 ਅਲਾ ਦੁਬਾਰਾ ਇਸ ਵਾਰ ਤੁਰੇ ਦੀ ਧਰਤੀ ਤੇ ਤੇਨ ਰਾਵਣ ਲੱਗਣੇ ਜਾ ਰਹੇ ਨੇ ਜਿੱਦੀ ਜਿੱਦੀ ਰਾਵਣ ਦੀ ਹਾਈਟ 55 ਫੁੱਟ ਹੈ ਤੇ ਰਾਵਣ ਘਰਾਤੇ ਦੇ ਉੱਤੇ ਸਵਾਰ ਹੋਵੇਗਾ ਤੇ ਇਥੇ ਦੇਖਣ ਦੇਖਾਂਗੇ ਹੋ ਚੀਜ਼ ਹੋਵੇਗੀ